ਮੰਦਿਰ 'ਚ ਪੰਜਾਬੀ ਗਾਣਿਆਂ ਤੇ ਨੱਚਣ ਵਾਲੀਆਂ ਬੀਬੀਆਂ ਤੇ ਭੜਕੇ ਅਸ਼ਨੀਲ ਮਹਾਰਾਜ।
ਇਹਨੇ ਬੱਚਿਆਂ ਦਾ ਨਾਂ ਲਾਇਆ ਹੈ ਕਿ ਬੱਚਿਆਂ ਨੇ ਮਾਫ਼- ਅਹ ਕੀਤਾ ਆ, ਉੱਥੇ ਤੇ ਬੱਚਾ ਕੋਈ ਨਜ਼ਰ ਹੀ ਨਹੀਂ ਆਣ ਡਿਆ ਸੀ। ਇਹ ਪੰਜਾਹ ਪੰਜਾਹ, ਪਚਵੰਜਾ ਪਚਵੰਜਾ, ਪੰਤਾਲੀ ਪੰਤਾਲੀ ਸਾਲ ਦੀਆਂ ਛੋਟੀਆਂ ਛੋਟੀਆਂ ਬੱਚੀਆਂ ਨੇ, ਜਿਨ੍ਹਾਂ ਦੀ ਪੰਤਾਲੀ ਸਾਲ, ਪੰਜਾਹ ਸਾਲ, ਪਚਵੰਜਾ ਸਾਲ ਉਮਰ ਹੈ, ਛੋਟੀਆਂ ਛੋਟੀਆਂ ਬੱਚੀਆਂ ਨੇ।
ਹਿੰਦੂ ਤੇ ਸੰਤ ਸਮਾਜ ਵਿੱਚ ਦੌੜੀ ਗੁੱਸੇ ਦੀ ਲਹਿਰ।
ਜੇ ਮੁੰਡਿਆ ਵੇ ਮੇਰੇ ਤਾਨੇ ਤੂੰ ਗਿਣਨੇ, ਕਰਦੇ ਤਾਰੀਫ ਮੇਰੀ ਹੱਸਦੀ ਦੀ ਵੇ ਪੁੱਤ ਬਣੇਗੀ ਬਰੋੜਾ ਨੱਚਦੀ ਦੀ।
ਜਿਹੜੀਆਂ ਕਿ ਬੀਬੀਆਂ ਨੇ ਮਾਤਾ ਜੀ ਦੇ ਮੰਦਿਰ 'ਚ ਸ਼ਰਾਬੀ ਗਾਣਿਆਂ ਲਾ ਕੇ ਡਾਂਸ ਕੀਤਾ ਸੀ, ਅੱਜ ਮਾਨਯੋਗ police ਕਮਿਸ਼ਨਰ ਅੰਮ੍ਰਿਤਸਰ ਨੂੰ ਅਸੀਂ ਕੰਪਲੇਂਟ ਦੇ ਦਿੱਤੀ ਆ।
ਸੋਸ਼ਲ ਮੀਡੀਆ ਤੇ ਵੀਡੀਓ ਤੇਜ਼ੀ ਨਾਲ ਹੋ ਰਹੀ ਹੈ ਵਾਇਰਲ।
ਇਹ ਮਾਫੀ ਮੰਗਦਿਆਂ ਵੀ ਉਹਨਾਂ ਨੇ ਬੇਅਦਬੀ ਕੀਤੀ ਆ। ਉਹਨਾਂ ਨੇ ਮਾਤਾ ਜੀ ਦੀ ਜਿਹੜੀ ਮੂਰਤੀ ਆ ਉਹਦੀ ਪਿੱਠ ਕਰਕੇ ਮਾਫੀ ਮੰਗਣ ਡੀਆਂ, ਇਹਦੇ ਵਿੱਚ ਉਹਨਾਂ ਨੇ ਹੋਰ ਬੇਅਦਬੀ ਕਰ ਦਿੱਤੀ ਆ ਮਾਤਾ ਜੀ ਦੀ।
ਔਰਤਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਕੀਤੀ ਗਈ ਮੰਗ।
ਆਪੀ ਮੈਂ ਰੱਜੀ ਪੁੱਜੀ, ਆਪੀ ਮੇਰੇ ਬੱਚੇ ਜੀਣ, ਆਪੀ ਅਸੀਂ ਵੀਡੀਓ ਬਣਾ ਲਈ, ਆਪੀ ਪੰਜਾਬੀ ਗਾਣੇ ਲਾ ਲਏ ਤੇ ਆਪੀ ਆਪਾਂ ਮਾਫੀ ਮੰਗ ਲਈ।
ਉਹ ਵੱਡੀਆਂ ਨੂੰ ਦੱਸ ਦੇ ਪਤਾਸਾ ਕਿਹੜਾ ਘੋਲਣਾ।
ਮਾਫੀ ਵਾਲੀ ਵੀਡੀਓ ਤੇ ਵੀ ਅਸ਼ਨੀਲ ਮਹਾਰਾਜ ਨੇ ਜਤਾਇਆ ਰੋਸ।
ਉਹਦੇ ਵਿੱਚ ਮਾਤਾ ਜੀ ਵੱਲੋਂ ਪਿੱਠ ਕਰਕੇ ਬੈਠੀਆਂ ਨੇ, ਮਾਤਾ ਜੀ ਦੇ ਸਰੂਪ ਦੇ ਸਾਹਮਣੇ ਪੰਜਾਬੀ ਗਾਣੇ ਲਾ ਕੇ ਡਾਂਸ ਕਰਦੀਆਂ ਪਈਆਂ ਨੇ। ਇਹ ਬੱਚਿਆਂ ਨੇ ਇਹਨਾਂ ਨੂੰ ਕਿਹਾ ਸੀ ਡਾਂਸ ਕਰਦੇ ਆ। ਜੇ ਬੱਚਿਆਂ ਨੇ ਗਾਣਾ ਲਾਇਆ ਵੀ ਸੀ, ਇਹ ਪੰਜਾਹ ਚਾਲੀ ਪੰਜਾਹ ਪਲੱਸ ਹੈਗੀਆਂ, ਇਹਨਾਂ ਨੇ ਬੱਚਿਆਂ ਨੂੰ ਰੋਕਿਆ ਕਿਉਂ ਨਹੀਂ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬੇਅੰਤ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਰਹਾਲੀ ਦੇ ਦੁਰਗਾ ਸ਼ਿਵ ਸ਼ਕਤੀ ਮੰਦਿਰ ਦੇ ਵਿੱਚ ਕੁਝ ਔਰਤਾਂ ਪੰਜਾਬੀ ਗਾਣਿਆਂ ਤੇ ਨੱਚਦੀਆਂ ਨਜ਼ਰ ਆ ਰਹੀਆਂ ਨੇ। ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੋ ਔਰਤਾਂ ਨੇ ਮੰਦਿਰ ਦੇ ਵਿੱਚ ਮੂਰਤੀ ਦੇ ਸਾਹਮਣੇ ਹੀ ਪੰਜਾਬੀ ਗਾਣਿਆਂ ਦੇ ਉੱਤੇ ਡਾਂਸ ਕਰ ਰਹੀਆਂ ਨੇ, ਗਿੱਧਾ ਪਾ ਰਹੀਆਂ ਨੇ। ਇਸ ਪ੍ਰਤੀਕਿਰਿਆ ਨੂੰ ਲੈ ਕੇ ਸੰਤ ਤੇ ਹਿੰਦੂ ਸਮਾਜ ਦੇ ਵਿੱਚ ਗੁੱਸੇ ਦੀ ਲਹਿਰ ਦੌੜ ਗਈ ਹੈ।
ਇਸ ਵੀਡੀਓ ਦੇ ਚਲਦਿਆਂ ਹੀ ਅਸ਼ਨੀਲ ਮਹਾਰਾਜ ਦੇ ਬਿਆਨ ਸਾਹਮਣੇ ਆਏ ਨੇ, ਜਿਸ ਦੇ ਵਿੱਚ ਉਹਨਾਂ ਨੇ ਵੀਡੀਓ ਦੇ ਵਿੱਚ ਹੋਣ ਵਾਲੇ ਨਾਚ ਦਾ ਵਿਰੋਧ ਕਰਦਿਆਂ ਕਿਹਾ ਹੈ ਕਿ ਉਹਨਾਂ ਨੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਤੇ ਬੇਅਦਬੀ ਕੀਤੀ ਹੈ। ਉਹਨਾਂ ਨੇ police ਪ੍ਰਸ਼ਾਸਨ ਤੋਂ ਔਰਤਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਉਹਨਾਂ ਵੱਲੋਂ ਅੰਮ੍ਰਿਤਸਰ ਕਮਿਸ਼ਨਰ ਨੂੰ ਸ਼ਿਕਾਇਤ ਦਰਜ ਕੀਤੀ ਗਈ ਹੈ ਤਾਂ ਜੋ ਔਰਤਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਉਹਨਾਂ ਨੂੰ ਸਜ਼ਾ ਮਿਲੇ, ਤਾਂ ਜੋ ਅੱਗੇ ਤੋਂ ਕੋਈ ਵੀ ਅਜਿਹੀ ਗਲਤੀ ਨਾ ਕਰੇ। ਉਹਨਾਂ ਨੇ ਔਰਤਾਂ ਵੱਲੋਂ ਬਣਾਈ ਮਾਫੀ ਦੀ ਵੀਡੀਓ ਤੇ ਵੀ ਗੁੱਸਾ ਜ਼ਾਹਿਰ ਕੀਤਾ ਤੇ ਕਿਹਾ ਕਿ ਮਾਫੀ ਦੀ ਵੀਡੀਓ ਦੇ ਵਿੱਚ ਵੀ ਉਹਨਾਂ ਨੇ ਮੂਰਤੀ ਦੇ ਵੱਲ ਪਿੱਠ ਕਰਕੇ ਬੇਅਦਬੀ ਕੀਤੀ ਹੈ। ਅਸ਼ਨੀਲ ਮਹਾਰਾਜ ਨੇ ਮਾਫੀ ਦੀ ਵੀਡੀਓ ਦੇ ਵਿੱਚ ਔਰਤਾਂ ਵੱਲੋਂ ਦਿੱਤੇ ਗਏ ਬਿਆਨਾਂ ਤੇ ਵੀ ਕਿਹਾ ਕਿ ਉਹਨਾਂ ਵੱਲੋਂ ਦਿੱਤੇ ਗਏ ਬਿਆਨ ਸਰਾਸਰ ਗਲਤ ਨੇ। ਜੋ ਉਹਨਾਂ ਨੇ ਕਿਹਾ ਕਿ ਛੋਟੇ ਬੱਚਿਆਂ ਦੇ ਵੱਲੋਂ ਵੀਡੀਓ ਬਣਾਈ ਗਈ ਹੈ, ਉਹਨਾਂ ਦੇ ਵੱਲੋਂ ਗਾਣੇ ਚਲਾਏ ਗਏ ਨੇ, ਤਾਂ ਉਹਨਾਂ ਨੇ ਸਵਾਲ ਚੁੱਕਿਆ ਕਿ ਉਹਨਾਂ ਔਰਤਾਂ ਦੇ ਵੱਲੋਂ ਉਹਨਾਂ ਬੱਚਿਆਂ ਨੂੰ ਕਿਉਂ ਨਹੀਂ ਰੋਕਿਆ ਗਿਆ। ਉਹਨਾਂ ਕਿਹਾ ਜੇਕਰ ਬੱਚੇ ਅਜਿਹੀ ਗਲਤੀ ਕਰਦੇ ਨੇ ਤਾਂ ਉਹਨਾਂ ਔਰਤਾਂ ਦੇ ਵੱਲੋਂ ਉਹਨਾਂ ਨੂੰ ਕਿਉਂ ਨਹੀਂ ਰੋਕਿਆ ਗਿਆ। ਜੇਕਰ ਉਹ ਅਜਿਹਾ ਗਾਣਾ ਲਗਾ ਰਹੇ ਸੀ ਤਾਂ ਉਹਨਾਂ ਨੇ ਉਸ ਦੇ ਗਾਣੇ ਉੱਤੇ ਡਾਂਸ ਕਿਉਂ ਕੀਤਾ ਤੇ ਮਾਤਾ ਜੀ ਦੇ ਮੰਦਿਰ ਦੇ ਵਿੱਚ ਨੱਚ ਕੇ ਇਸ ਤਰੀਕੇ ਦੇ ਨਾਲ ਜੋ ਬੇਅਦਬੀ ਕੀਤੀ ਹੈ, ਜੋ ਅਪਮਾਨ ਕੀਤਾ ਹੈ, ਉਹ ਕਿਉਂ ਹੋਇਆ। ਉਹਨਾਂ ਨੇ ਇਸ ਪ੍ਰਤੀਕਿਰਿਆ ਦਾ ਸਰਾਸਰ ਵਿਰੋਧ ਕੀਤਾ ਹੈ ਤੇ ਕਿਹਾ ਹੈ ਕਿ ਜਿੰਨੀ ਜਲਦੀ ਹੋ ਸਕੇ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਸਜ਼ਾ ਮਿਲੇ ਤਾਂ ਜੋ ਕੋਈ ਵੀ ਵਿਅਕਤੀ ਅਜਿਹੀ ਗਲਤੀ ਦੁਬਾਰਾ ਨਾ ਕਰ ਸਕੇ।
ਹਾਂਜੀ ਮਹਾਰਾਜ, ਤੁਸੀਂ ਅੱਜ ਅੰਮ੍ਰਿਤਸਰ police ਕਮਿਸ਼ਨਰ ਨੂੰ ਕੰਪਲੇਂਟ ਦਿੱਤੀ ਹੈ, ਕਿਹਦੇ ਖਿਲਾਫ ਕੀਤੀ ਹੈ ਕੰਪਲੇਂਟ, ਕੀ ਹੈ?
ਜੈ ਸ਼੍ਰੀ ਰਾਮ। ਪਿਛਲੇ ਦਿਨੀ ਜਿਹੜੀਆਂ ਕਿ ਬੀਬੀਆਂ ਨੇ ਮਾਤਾ ਜੀ ਦੇ ਮੰਦਿਰ 'ਚ ਸ਼ਰਾਬੀ ਗਾਣਿਆਂ ਲਾ ਕੇ ਡਾਂਸ ਕੀਤਾ ਸੀ, ਅੱਜ ਮਾਨਯੋਗ police ਕਮਿਸ਼ਨਰ ਅੰਮ੍ਰਿਤਸਰ ਨੂੰ ਅਸੀਂ ਕੰਪਲੇਂਟ ਦੇ ਦਿੱਤੀ ਆ, ਜਿਹੜੀ ਕਿ ਉਹ ਪਤਾ ਲੱਗਾ ਆ ਕਿ ਇਹ ਦੁਰਗਾ ਸ਼ਿਵ ਸ਼ਕਤੀ ਮੰਦਿਰ ਕਰਾਲੀ ਮੋਹਾਲੀ ਦੀਆਂ ਬੀਬੀਆਂ ਨੇ। ਇਹਨਾਂ ਦੀ ਜਿਹੜੀ ਮੇਨ ਸਰਗਨਾ ਹੈਗੀ ਆ, ਉਹ ਹੈਗੀ ਆ ਕਿਰਨ ਬਾਲਾ। ਇਹਨਾਂ ਦੇ ਖਿਲਾਫ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਇਹਨਾਂ ਦੀ ਕੰਪਲੇਂਟ ਦੇ ਦਿੱਤੀ ਹੋਈ ਹੈ।
ਤੇ ਮਹਿਲਾਵਾਂ ਵੱਲੋਂ ਵੀਡੀਓ ਜਾਰੀ ਕਰਕੇ ਮਾਫੀ ਵੀ ਮੰਗੀ ਗਈ ਹੈ, ਕੀ ਦੇਖਦੇ ਹੋ? ਉਹਨਾਂ ਵੱਲੋਂ ਤੇ ਮਹਿਲਾਵਾਂ ਵੱਲੋਂ ਤਾਂ ਮਾਫੀ ਮੰਗ ਲਈ ਗਈ ਹੈ।
ਠੀਕ ਹੈ ਜੀ, ਉਹਨੇ ਮਾਫੀ ਮੰਗੀ, ਮਾਫੀ ਮੰਗਦਿਆਂ ਵੀ ਉਹਨਾਂ ਨੇ ਬੇਅਦਬੀ ਕੀਤੀ ਹੈ। ਉਹਨਾਂ ਨੇ ਮਾਤਾ ਜੀ ਦੀ ਜਿਹੜੀ ਮੂਰਤੀ ਆ ਉਹਦੀ ਪਿੱਠ ਕਰਕੇ ਮਾਫੀ ਮੰਗਣ ਡੀਆਂ ਹੈ। ਇਹਦੇ ਵਿੱਚ ਉਹਨਾਂ ਨੇ ਹੋਰ ਬੇਅਦਬੀ ਕਰ ਦਿੱਤੀ ਹੈ ਮਾਤਾ ਜੀ ਦੀ, ਕਿ ਪਰਮਾਤਮਾ ਵੱਲ ਮਾਂ ਵਾਲੇ ਪਿੱਠ ਕਰਕੇ ਬੈਠ ਕੇ ਬੋਲਣ ਡੀਆਂ ਨੇ। ਆਪੀ ਮੈਂ ਰੱਜੀ ਪੁੱਜੀ, ਆਪੀ ਮੇਰੇ ਬੱਚੇ ਜੀਣ, ਆਪੀ ਅਸੀਂ ਵੀਡੀਓ ਬਣਾ ਲਈ, ਆਪੀ ਪੰਜਾਬੀ ਗਾਣੇ ਲਾ ਲਏ ਤੇ ਆਪੀ ਆਪਾਂ ਮਾਫੀ ਮੰਗ ਲਈ।
ਤੇ ਕੀ ਕੀ ਲੱਗਦਾ ਵਾ ਤੁਹਾਨੂੰ, ਕਿਉਂਕਿ ਬੱਚਿਆਂ ਉਹ- ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਬੱਚਿਆਂ ਵੱਲੋਂ ਵੀਡੀਓ ਬਣਾਈ ਗਈ।
ਇਹਦੇ ਵਿੱਚ ਬੱਚੇ ਦਾ ਕੋਈ ਰੋਲ ਸਾਹਮਣੇ ਨਹੀਂ ਆ ਰਿਹਾ। ਇਹਨਾਂ ਦੀਆਂ ਦੋ ਵੀਡੀਓ ਹੋਰ ਜਨਤਕ ਹੋਈਆਂ ਨੇ, ਜਿਹਦੇ ਵਿੱਚ ਇਹ ਪੰਜਾਬੀ ਗਾਣੇ ਲਾ ਕੇ ਡਾਂਸ ਕਰਦੀਆਂ ਪਈਆਂ ਨੇ। ਇੱਕ ਮਾਤਾ ਜੀ ਦੀ ਮੂਰਤੀ ਦੇ ਸਾਹਮਣੇ, ਮਾਤਾ ਜੀ ਦੇ ਸਰੂਪ ਦੇ ਸਾਹਮਣੇ ਪੰਜਾਬੀ ਗਾਣੇ ਲਾ ਕੇ ਡਾਂਸ ਕਰਦੀਆਂ ਪਈਆਂ ਨੇ। ਇਹ ਬੱਚਿਆਂ ਨੇ ਇਹਨਾਂ ਨੂੰ ਕਿਹਾ ਸੀ ਡਾਂਸ ਕਰਦੇ ਆ? ਜੇ ਬੱਚਿਆਂ ਨੇ ਗਾਣਾ ਲਾਇਆ ਵੀ ਸੀ, ਇਹ ਪੰਜਾਹ ਚਾਲੀ ਪੰਜਾਹ ਪਲੱਸ ਹੈਗੀਆਂ, ਇਹਨਾਂ ਨੇ ਬੱਚਿਆਂ ਨੂੰ ਰੋਕਿਆ ਕਿਉਂ ਨਹੀਂ? ਇਹਨਾਂ ਨੇ ਆਪ ਕਿਉਂ ਡਾਂਸ ਕੀਤਾ ਉੱਥੇ? ਇਹ ਇਹਨਾਂ ਨੇ ਆਪ ਖੁਦ ਕੀਤਾ ਆ। ਇਹ ਹੁਣ ਬੱਚਿਆਂ ਦੇ ਸਿਰ ਤੇ ਮੜਦੀਆਂ ਪਈਆਂ ਆ। ਕੱਲ ਨੂੰ ਅੱਜ ਬੱਚਿਆਂ ਦੇ ਸਿਰ ਤੇ ਮੜਦੀਆਂ, ਬੱਚਿਆਂ ਤੇ ਕਾਰਵਾਈ ਕਰਾਉਣਾ ਚਾਹੁੰਦੀਆਂ ਆ।
ਜਿਹੜੀ ਮਾਫੀ ਮੰਗੀ ਗਈ ਹੈ, ਕਿਸੇ ਮੰਦਰ 'ਚ ਜਾ ਕੇ ਮੰਗੀ ਗਈ ਹੈ ਕਿ ਉਹਨਾਂ ਮਹਿਲਾਵਾਂ ਵੱਲੋਂ ਆਪ ਹੀ ਵੀਡੀਓ ਬਣਾ ਕੇ ਜਿਹੜੀ ਮਾਫੀ ਮੰਗੀ ਗਈ?
ਨਹੀਂ ਜੀ, ਉਹਨਾਂ ਨੇ ਆਪ ਹੀ ਵੀਡੀਓ ਬਣਾ ਲਈ ਆ। ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ, ਆਪ ਰੱਜੇ ਪੁੱਜੇ ਮੇਰੇ ਬੱਚੇ ਜੀਣ, ਆਪ ਹੀ ਵੀਡੀਓ ਬਣਾ ਲਈ, ਆਪ ਹੀ ਸ਼ਰਾਬੀ ਗਾਣੇ ਲਾ ਲਏ, ਆਪ ਹੀ ਪੰਜਾਬੀ ਗਾਣੇ ਲਾ ਲਏ, ਆਪ ਹੀ ਜਾ ਕੇ ਉੱਥੇ ਬਹਿ ਕੇ ਮਾਫੀ ਮੰਗ ਲਈ। ਜਿਹੜੀ ਮਾਫੀ ਮੰਗਦੀਆਂ ਪਈਆਂ, ਉਹ ਵੀ ਮਾਤਾ ਜੀ ਵੱਲ ਪਿੱਠ ਕਰਕੇ ਮਾਫੀਆਂ ਮੰਗਦੇ ਪਏ ਆ। ਉਹ ਉਹਨਾਂ ਨੇ ਹੋਰ ਬੇਅਦਬੀ ਕੀਤੀ ਹੈ, ਮਾਤਾ ਜੀ ਦੀ ਮਾਫੀ ਨਹੀਂ ਮੰਗੀ, ਇਹਨਾਂ ਨੇ ਬੇਅਦਬੀ ਕੀਤੀ ਹੈ ਉੱਥੇ।
ਕੀ ਤੁਸੀਂ ਕੀ ਚਾਹੁੰਦੇ ਕਿ ਇਹਨਾਂ ਤੇ ਕਾਨੂੰਨੀ ਕਾਰਵਾਈ?
ਨਹੀਂ ਜੀ, ਅਸੀਂ ਇਹਨਾਂ ਤੇ ਕਾਨੂੰਨੀ ਕਾਰਵਾਈ ਕਰਾਵਾਂਗੇ। ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਦੇ ਦਿੱਤੀ ਹੋਈ ਹੈ ਇਹਨਾਂ ਦੇ ਖਿਲਾਫ। ਅਸੀਂ ਨਹੀਂ ਇਹਨਾਂ ਨੂੰ ਛੱਡਣਾ। ਇਹਨਾਂ ਨੇ ਢੋਂਗ ਰਚਿਆ ਆ। ਪਹਿਲਾਂ ਪੰਜਾਬੀ ਗਾਣੇ ਲਾ ਲਓ, ਮਾ- ਮਾਤਾ ਜੀ ਦੇ ਮੰਦਰ ਦੇ ਡਾਂਸ ਕਰ ਲਓ, ਭੰਗੜੇ ਪਾ ਲਓ, ਮੁੜ ਕੇ ਮਾਫੀਆਂ ਮੰਗ ਲਓ। ਇਹ ਮਾਫੀ ਇਹਨਾਂ ਨੂੰ ਨਹੀਂ ਦਿੱਤੀ ਜਾਏਗੀ, ਇਹਨਾਂ ਤੇ ਕਾਨੂੰਨੀ ਕਾਰਵਾਈ ਹੀ ਕੀਤੀ ਜਾਏਗੀ।